ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸਾਹਿਬ ਗੁਰੂ ਨਾਨਕ ਪ੍ਰਕਾਸ਼ ਟਰੇਸੀ ਦਮਦਮੀ ਟਕਸਾਲ, ਇੱਥੇ ਆਪਾਂ ਪਹੁੰਚੇ ਹੋਏ ਹਾਂ, ਜਿੱਥੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਬਹੁਤ ਹੀ ਸ਼ਰਧਾ ਦੇ ਨਾਲ, ਬਹੁਤ ਹੀ ਖੁਸ਼ੀ ਦੇ ਨਾਲ, ਬੜੀ ਉਤਸ਼ਾਹ ਦੇ ਨਾਲ ਜਿਹੜਾ ਹੋਲੇ ਮਹੱਲੇ ਨੂੰ ਸਮਰਪਿਤ ਨਗਰ ਕੀਰਤਨ ਸਜਾਇਆ ਜਾਣਾ ਹੈ, ਉਸ ਸੰਬੰਧ ਦੇ ਵਿੱਚ ਸਪੋਰਟਸ ਡੇ ਬੜੀ ਧੂਮਧਾਮ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿੱਥੋਂ ਦੂਰੋਂ ਨੇੜਿਓਂ ਆ ਕੇ ਸੰਗਤਾਂ ਨੇ ਹਾਜ਼ਰੀਆਂ ਭਰੀਆਂ ਆ, ਸ਼ਿਰਕਤ ਕੀਤੀ ਆ, ਹਿੱਸਾ ਲਿਆ ਆ। ਆਓ ਪ੍ਰਬੰਧਕਾਂ ਦੇ ਨਾਲ, ਸੰਚਾਲਕਾਂ ਦੇ ਨਾਲ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਬਹੁਤ ਬਹੁਤ ਵਧਾਈ ਹੋਵੇ ਇਸ ਬਹੁਤ ਹੀ ਖੁਸ਼ੀ ਭਰੇ ਮੌਕੇ ਦੇ ਉੱਤੇ, ਬੜੇ ਵਧੀਆ ਢੰਗ ਦੇ ਨਾਲ ਇਹ ਸਾਰਾ ਕੁਝ ਚੱਲ ਰਿਹਾ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕੀ ਫਤਿਹ।
ਸੋ ਅੱਜ ਦੇ ਸਮਾਗਮ ਬਾਰੇ, ਅੱਜ ਦੇ ਪ੍ਰੋਗਰਾਮ ਦੇ ਬਾਰੇ ਥੋੜੀ ਜਾਣਕਾਰੀ ਹੋਰ ਦਿਓ।
ਅੱਜ ਦਾ ਸਮਾਗਮ ਸਾਡਾ ਜੋ ਗੁਰੂ ਅੰਗਦ ਦੇਵ ਪਬਲਿਕ ਸਕੂਲ ਟਰੇਸੀ ਵਿਖੇ ਸਾਡੇ ਸਤਿਕਾਰਯੋਗ ਬਾਬਾ ਜੀ ਧਰਮ ਸਿੰਘ ਜੀ ਤੇ ਸਾਡੇ ਵੀਰ ਦੀਪ ਸਿੰਘ ਜੀ, ਜਿਨ੍ਹਾਂ ਨੇ ਇੱਕ ਸੁਪਨਾ ਲਿਆ ਸੀ ਕਿ ਇੱਥੇ ਟਰੇਸੀ ਗੁਰੂ ਘਰ ਦੇ ਵਿੱਚ, ਜਿੱਥੇ ਹਰ ਸਾਲ ਅਸੀਂ ਨਗਰ ਕੀਰਤਨ ਕਰਾਉਂਦੇ ਹਾਂ, ਉਹਦੇ ਨਾਲ ਇੱਕ ਦਿਨ ਪਹਿਲਾਂ ਬੱਚਿਆਂ ਨੂੰ Punjabi ਕਲਚਰ ਦੇ ਨਾਲ, Punjabi ਸੱਭਿਆਚਾਰ ਦੇ ਨਾਲ ਜੋੜਨ ਵਾਸਤੇ ਕੁਝ Punjabi ਪੁਰਾਣੀਆਂ ਰਵਾਇਤਾਂ ਦੀਆਂ ਜਿਹੜੀਆਂ ਖੇਡਾਂ ਆ, ਉਹ ਕਰਵਾਈਆਂ ਜਾਣ। ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਬਾਬਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇਸ ਕਾਬਲ ਸਮਝਿਆ ਤੇ ਸਾਨੂੰ ਇਹ ਅੱਗੇ ਲੱਗ ਕੇ ਸੇਵਾ ਕਰਨ ਦਾ ਮੌਕਾ ਦਿੱਤਾ ਆ। ਸੋ ਭਾਜੀ ਦੀਪ ਸਿੰਘ, ਜਿਨ੍ਹਾਂ ਨੇ ਸਾਨੂੰ ਸਾਰਿਆਂ ਨੂੰ ਇਕੱਠਾ ਕੀਤਾ ਆ ਤੇ ਇੱਕ ਸਾਡੀ ਇੱਕ ਟੀਮ ਬਣਾਈ ਆ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਬਾਬਾ ਜੀ ਦੀ ਕਿਰਪਾ ਸਦਕਾ ਜਿੰਨੇ ਵੀ ਸੇਵਾਦਾਰ ਇੱਥੇ, ਕਿਸੇ ਵਿੱਚ ਕਿਸੇ ਤਰ੍ਹਾਂ ਦੀ ਕੋਈ ਹਉਮੈ ਨਹੀਂ ਹੈਗੀ। ਸਾਰੇ ਹੀ ਬੜੇ ਨਿਰਭਉ ਦੇ ਵਿੱਚ ਰਹਿ ਕੇ, ਡਰ ਦੇ ਨਾਲ, ਮਤਲਬ ਬੜੇ ਵਧੀਆ ਤਰੀਕੇ ਨਾਲ ਇੱਕ ਸੇਵਾ ਭਾਵਨਾ ਸਮਝ ਕੇ, ਨਹੀਂ ਅਸੀਂ ਟਕਸਾਲ ਦਾ ਜਿਹੜਾ ਗੁਰੂ ਘਰ ਹੈ, ਇੱਥੇ ਸ਼ਹੀਦਾਂ ਦੀ ਯਾਦ 'ਚ ਗੁਰੂ ਘਰ ਬਣ ਰਿਹਾ ਹੈ, ਸ਼ਹੀਦਾਂ ਨੂੰ ਮੁੱਖ ਰੱਖ ਕੇ ਸਾਰੇ ਤਨੋਂ ਮਨੋਂ ਆਣ ਕੇ ਇੱਥੇ ਸਾਰੇ ਸੇਵਾ ਕਰਦੇ ਆ। ਕਿਸੇ ਦੇ ਅੰਦਰ ਕਿਸੇ ਤਰ੍ਹਾਂ ਦਾ ਕੋਈ ਉਹ ਨਹੀਂ ਹੈਗਾ। ਸੋ ਆਪਣੇ ਨਾਲ ਪੂਰਾ ਸਹਿਯੋਗ ਕਰੀਦਾ ਕਿ ਅਸੀਂ ਇੱਥੇ ਵੱਧ ਤੋਂ ਵੱਧ ਇਸ ਚੀਜ਼ ਨੂੰ ਲੈ ਕੇ ਜਾਈਏ। ਤੇ ਨਾਲ ਦੀ ਨਾਲ ਬਾਬਾ ਜੀ ਨੇ ਇਹ ਵੀ ਕਲੀਅਰ ਕਰਤਾ ਕਿ ਜਿੱਦਾਂ ਹਰ ਸਾਲ ਜਦੋਂ ਵੀ ਇੱਥੇ ਨਗਰ ਕੀਰਤਨ ਹੋਊਗਾ, ਇੱਕ ਦਿਨ ਪਹਿਲਾਂ ਇੱਥੇ ਜਿਹੜਾ ਉਹ ਹੋਲੇ ਮਹੱਲੇ ਜਾਂਚ ਟੂਰਨਾਮੈਂਟ ਹੋਇਆ ਕਰੂਗਾ। ਤੋ ਸਾਡੀ ਕੋਸ਼ਿਸ਼ ਹੈ ਕਿ ਹਰ ਸਾਲ ਅਸੀਂ ਨਵੀਆਂ ਤੋਂ ਨਵੀਆਂ ਖੇਡਾਂ ਜਿਹੜੀਆਂ ਉਹ ਪੁਰਾਣੇ ਆਪਣੇ ਸੱਭਿਆਚਾਰ ਨੂੰ ਦਰਸਾਉਂਦੀਆਂ ਹੋਈਆਂ ਉਹ ਲੈ ਕੇ, ਤਾਂ ਕਿ ਅਸੀਂ ਬੱਚਿਆਂ ਨੂੰ ਆਪਣੇ ਵਿਰਸੇ ਨਾਲ ਜੋੜ ਸਕੀਏ, ਆਪਣੇ ਕਲਚਰ ਨਾਲ ਜੋੜ ਸਕੀਏ ਤੇ ਵੱਧ ਤੋਂ ਵੱਧ ਇੱਥੇ ਅਸੀਂ ਰੌਣਕਾਂ ਇਕੱਠੀਆਂ ਕਰ ਸਕੀਏ।
ਜੀ, ਨਾਲ ਵੀਰ ਸਵੇਰ ਤੋਂ ਬੀਂਡਾ ਵੀ ਪਾਇਆ ਇਹਨਾਂ ਨੇ, ਜ਼ੋਰ ਲੱਗਾ ਪਿਆ ਆ, ਗਲਾ ਵੀ ਬਹਿ ਗਿਆ ਹੋਣਾ ਆ। ਕਿੱਦਾਂ ਰਿਹਾ ਜੀ ਅੱਜ ਦਾ ਫਿਰ ਇਹ ਦਿਨ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ। ਸੋ ਸਭ ਤੋਂ ਪਹਿਲਾਂ ਤਾਂ ਸਮੂਹ ਸੰਗਤ ਨੂੰ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਵਧਾਈਆਂ। ਸੋ ਉਸ ਤੋਂ ਪਹਿਲਾਂ ਜੇ ਆਪਾਂ ਸਪੋਰਟਸ ਦੀ ਗੱਲ ਕਰੀਏ, ਉਸ ਤੋਂ ਪਹਿਲਾਂ ਮੈਂ ਉਹਨਾਂ 25 ਸਿੰਘ ਸਿੰਘਣੀਆਂ ਨੇ ਜਿਨ੍ਹਾਂ ਨੇ ਅੱਜ ਗੁਰੂ ਕੇ ਜਹਾਜ਼ੇ ਚੜ੍ਹੇ ਨੇ, ਉਹਨਾਂ ਨੇ ਅੰਮ੍ਰਿਤ ਦੀ ਦਾਤ ਲਈ ਹੈ, ਉਹਨਾਂ ਨੂੰ ਵੀ ਬਹੁਤ ਬਹੁਤ ਵਧਾਈ ਦਿੰਦਾ। ਸੋ ਕਿਉਂਕਿ ਉਹਨਾਂ ਨੇ ਗੁਰੂ ਦੀ ਜਿਹੜੀ ਦਾਤ ਲਈ ਆ, ਸੋ 1699 ਦੀ ਵਿਸਾਖੀ ਤੋਂ ਬਾਅਦ ਜਦੋਂ ਇਹ ਮਹਾਰਾਜ ਨੇ ਖੰਡੇ ਬਾਟੇ ਦੀ ਜਿਹੜੀ ਪੌਲ ਆ, ਉਹ ਸਾਨੂੰ ਸਿੱਖਾਂ ਨੂੰ ਦਿੱਤੀ ਹੈ। ਸੋ ਉਹਦਾ ਅੱਜ ਅਗਲੀ ਜਿਹੜੀ ਪੀੜ੍ਹੀ ਆ ਉਹ ਗਾਹਾਂ ਚੱਲੀ ਆ। ਅੱਜ 25 ਸਿੰਘਾਂ ਨੇ, ਪ੍ਰਾਣੀਆਂ ਨੇ ਅੰਮ੍ਰਿਤ ਛਕਿਆ, ਸੋ ਉਹਨਾਂ ਨੂੰ ਬਹੁਤ ਬਹੁਤ ਵਧਾਈ। ਤੇ ਬਾਕੀ ਸਵੇਰ ਤੋਂ ਤਕਰੀਬਨ 8 ਵਜੇ ਤੋਂ ਲੈ ਕੇ ਇੱਥੇ ਗੇਮਾਂ ਸ਼ੁਰੂ ਹੋ ਰਹੀਆਂ ਨੇ। ਵਾਲੀਬਾਲ ਦੇ ਜਿਹੜੇ ਮੈਚ ਨੇ ਉਹ ਸਵੇਰ ਦੇ ਚੱਲ ਰਹੇ ਨੇ। ਸੋ ਜਿਹੜੀਆਂ ਫੀਲਡ ਦੀਆਂ ਗੇਮਾਂ ਨੇ ਉਹ ਤਕਰੀਬਨ 10 ਵਜੇ ਤੋਂ ਚੱਲ ਰਹੀਆਂ ਨੇ। ਉਦੋਂ ਪਹਿਲਾਂ ਜਿਹੜੇ ਹਾਕੀ ਦੇ ਦੋ ਮੈਚ ਨੇ ਉਹ ਹੋ ਕੇ ਹਟੇ ਨੇ। ਸੋ ਅੱਜ ਸਾਰੇ ਜਿਹੜਾ ਦਿਨ ਦਾ ਪ੍ਰੋਗਰਾਮ ਆ ਬੜੀ ਮਹਾਰਾਜ ਦੀ ਕਿਰਪਾ ਨਾਲ ਚੜ੍ਹਦੀ ਕਲਾ 'ਚ ਰਿਹਾ। ਸੋ ਜਿਹੜੀਆਂ ਟੀਮਾਂ ਨੇ ਵਾਲੀਬਾਲ ਦੀਆਂ, ਉਹ ਗੇਮਾਂ ਹੁਣ ਸੈਮੀਫਾਈਨਲ ਤੇ ਫਾਈਨਲ ਵੱਲ ਨੂੰ ਮੈਚ ਪਹੁੰਚ ਰਹੇ ਨੇ। ਤੇ ਸਾਰੇ ਇੱਥੇ ਜਿਹੜੀ ਟੀਮ ਆ ਸਾਡੀ, ਉਹਨਾਂ ਸਾਰਿਆਂ ਦਾ, ਜਿਵੇਂ ਭਾਜੀ ਪਹਿਲਾਂ ਸਰਬਜੀਤ ਭਾਜੀ ਨੇ ਕਿਹਾ ਕਿ ਸਾਰਿਆਂ ਦੇ ਇੱਕ ਟੀਮ ਵਰਕ ਆ ਇਹ। ਸੋ ਟੀਮ ਵਰਕ ਤੋਂ ਬਿਨਾਂ ਇਹ ਕੰਮ ਨਹੀਂ ਹੋ ਸਕਦੇ। ਸਾਰਿਆਂ ਦੇ ਜਿੰਨਾ ਵੀ ਉਹਨਾਂ ਨੇ ਯੋਗਦਾਨ, ਕਿਉਂਕਿ ਜਿਹੜੀ ਵਾਲੀਬਾਲ ਦੇ ਜਿਹੜੇ ਗਰਾਊਂਡਾਂ ਨੇ ਉਹ ਤਕਰੀਬਨ ਪਿਛਲੇ 2 ਹਫ਼ਤਿਆਂ ਤੋਂ ਉਹ ਲਗਾਤਾਰ ਜਿਹੜੀ ਅਣਥੱਕ ਮਿਹਨਤ ਆ ਉਹਨਾਂ ਸਿੰਘਾਂ ਦੀ, ਉਹਦੇ ਨਾਲ ਇੱਕ ਬਣੀਆਂ ਨੇ ਜਿਹੜੀਆਂ ਗਰਾਊਂਡਾਂ ਨੇ। ਤੇ ਬਾਕੀ ਜਿਹੜਾ ਹੋਰ ਸਾਰਾ ਪ੍ਰਬੰਧ ਹੈ ਉਹ ਬਾਬਾ ਧਰਮ ਸਿੰਘ ਜੀ ਦੇ ਜਿਹੜੀ ਰਹਿਨੁਮਾਈ ਹੇਠ ਇੱਥੇ ਸਾਰੇ ਪ੍ਰਬੰਧ ਚੱਲਦੇ ਆ। 14ਵਾਂ ਨਗਰ ਕੀਰਤਨ ਹੋ ਰਿਹਾ ਤੇ ਪੰਜਵਾਂ ਜਿਹੜਾ ਇਹ ਸਪੋਰਟਸ ਡੇ ਆ ਉਹ ਇੱਥੇ ਹੋ ਰਿਹਾ। ਤੇ ਹਰੇਕ ਸਾਲ ਨਵੀਂ ਚੀਜ਼ ਸਿੱਖਣ ਨੂੰ ਮਿਲਦੀ ਆ ਤੇ ਕੋਸ਼ਿਸ਼ ਕਰੀਦੀ ਆ ਵੀ ਕੁਝ ਨਵਾਂ ਜਿਹੜਾ ਹੈਗਾ ਆਪਾਂ ਦਿੱਤਾ ਜਾਵੇ ਤੇ ਨਾਲ ਦੀ ਨਾਲ ਜਿਹੜੀ ਪਿਛਲੇ ਸਾਲਾਂ ਦਾ ਕੁਝ ਲੈਸਨ ਲਰਨ ਹੁੰਦੇ ਆ ਉਹਦੇ ਹਿਸਾਬ ਨਾਲ ਕੁਝ ਨਾ ਕੁਝ ਜਿਹੜੇ ਪੁਰਾਣੇ ਕਮੀਆਂ ਰਹਿ ਜਾਂਦੀਆਂ ਨੇ ਉਹਨੂੰ ਸੁਧਾਰ ਕਰਨ ਦੀ ਕੋਸ਼ਿਸ਼ ਕੀਤੀ ਆ। ਬਾਕੀ ਓਵਰਆਲ ਮਹਾਰਾਜ ਦੀ ਕਿਰਪਾ ਨਾਲ ਬੜੀ ਚੜ੍ਹਦੀ ਕਲਾ ਨਾਲ।
ਬਿਲਕੁਲ ਜੀ, ਬਹੁਤ ਵਧੀਆ ਜਿਹੜਾ ਰਿਹਾ ਪੰਜਵਾਂ ਜਿਹੜਾ ਸਪੋਰਟਸ ਡੇ ਆ। ਮਨਦੀਪ ਭਾਜੀ ਆਪਣੇ ਨਾਲ ਆ, ਸੋ ਬਾਬਾ ਧਰਮ ਸਿੰਘ ਜੀ ਆ, ਉਹਨਾਂ ਤੋਂ ਵੀ ਪੁੱਛਦੇ ਆ। ਬਾਬਾ ਜੀ, ਕੀ ਕਹਿਣਾ ਚਾਹੁੰਦੇ ਆ ਕੱਲ੍ਹ ਵਾਸਤੇ, ਜੇ ਕੁਝ ਹੋਰ ਕਹਿਣਾ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ। ਸਾਰੇ ਸਿੰਘਾਂ ਦਾ, ਪ੍ਰਬੰਧਕਾਂ ਦਾ, ਸੰਗਤ ਦਾ, ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਮਨੋਂ ਤਨੋਂ ਹੋ ਕੇ ਜਿਨ੍ਹਾਂ ਸੇਵਾ ਕੀਤੀ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਮਨਦੀਪ ਭਾਜੀ, ਥੋੜਾ ਜਿਹਾ ਕੱਲ ਦੇ ਸਮਾਗਮ ਬਾਰੇ ਜਿਹੜਾ ਦੱਸ ਦਿਓ, ਕੱਲ ਨੂੰ ਕਦੋਂ ਸਵੇਰੇ ਨਗਰ ਕੀਰਤਨ ਦੀ ਆਰੰਭਤਾ ਹੋਣੀ ਆ, ਕਿਵੇਂ ਕਿਵੇਂ ਜਿਹੜਾ ਇਹ ਹੈਗਾ ਉਹ ਥੋੜਾ ਜਾਣਕਾਰੀ ਦੱਸ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਸਭ ਤੋਂ ਪਹਿਲਾਂ Punjabi Radio USA ਦਾ ਬਹੁਤ ਬਹੁਤ ਧੰਨਵਾਦ ਹੈ। ਭਾਈ ਹਰਜੋਤ ਸਿੰਘ ਜੀ, ਭਾਈ ਰਾਜਕਰਨਵੀਰ ਸਿੰਘ ਜੀ, ਇਹ ਸਦਾ ਹੀ ਕਮਿਊਨਿਟੀ ਦੀ ਸੇਵਾ ਵਾਸਤੇ ਪਹੁੰਚਦੇ ਹਨ। ਅਸੀਂ ਬੇਨਤੀ ਕੀਤੀ ਸੀ, ਪਹੁੰਚੇ ਹਨ, ਜੀ ਆਇਆਂ ਹੈ। ਸਾਰੀ ਟੀਮ ਦਾ ਧੰਨਵਾਦ ਹੈ। ਜੋ ਕੱਲ੍ਹ ਦਾ ਸਮਾਗਮ ਹੈ ਜੀ, ਸਵੇਰੇ 9:30 ਵਜੇ ਤੋਂ ਲੈ ਕੇ 12:30 ਵਜੇ ਤੱਕ ਗੁਰੂ ਘਰ ਦੇ ਅੰਦਰ ਦੀਵਾਨ ਸਜਣਗੇ। ਉਸ ਤੋਂ ਉਪਰੰਤ 12:30 ਵਜੇ 14ਵੇਂ ਨਗਰ ਕੀਰਤਨ ਦੀ ਖਾਲਸਾਈ ਜਾਹੋ ਜਲਾਲ ਦੇ ਨਾਲ ਆਰੰਭਤਾ ਹੋਵੇਗੀ। ਜੋ 9:30 ਵਜੇ ਤੋਂ ਲੈ ਕੇ 12:30 ਵਜੇ ਦਾ ਅੰਦਰ ਦਾ ਦੀਵਾਨ ਹੋਵੇਗਾ, ਉਸ ਵਿੱਚ ਪੰਥ ਦੇ ਨਾਮਵਰ ਕੀਰਤਨੀਏ ਭਾਈ ਹਰਜਿੰਦਰ ਸਿੰਘ ਜੀ ਹਾਜ਼ਰੀ ਭਰਨਗੇ, ਭਾਈ ਸਰਬਜੀਤ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ ਉਹ ਹਾਜ਼ਰੀ ਭਰਨਗੇ, ਪੰਥ ਦੇ ਸ਼੍ਰੋਮਣੀ ਵਿਦਵਾਨ ਭਾਈ ਪਿੰਦਰਪਾਲ ਸਿੰਘ ਜੀ ਉਹ ਹਾਜ਼ਰੀ ਭਰਨਗੇ। ਉਸ ਤੋਂ ਉਪਰੰਤ ਜੋ ਬਾਹਰ ਦੀ ਰੂਪਰੇਖਾ ਹੈ, ਉਸ ਵਿੱਚ ਭਾਈ ਸਰਬਜੀਤ ਸਿੰਘ ਜੀ ਹਜ਼ੂਰੀ ਰਾਗੀ ਸੱਚਖੰਡ ਸ੍ਰੀ ਦਰਬਾਰ ਸਾਹਿਬ, ਭਾਈ ਸਰਬਜੀਤ ਸਿੰਘ ਜੀ ਰੰਗੀਲਾ ਦੁਰਗ ਵਾਲੇ ਫਲੋਟ ਦੇ ਉੱਪਰ ਉਹ ਕੀਰਤਨ ਕਰਨਗੇ। ਉਹਨਾਂ ਦੇ ਨਾਲ ਸਾਡੇ ਹਜ਼ੂਰੀ ਕੀਰਤਨੀਏ ਭਾਈ ਸ੍ਰੀਪਾਲ ਸਿੰਘ ਜੀ, ਭਾਈ ਸੁਖਮਨ ਸਿੰਘ ਜੀ, ਉਹ ਵੀ ਹਾਜ਼ਰੀ ਭਰਨਗੇ। ਉਸ ਤੋਂ ਇਲਾਵਾ ਸਿੱਖ ਕੌਮ ਦੇ ਇੱਕ ਗਾਇਕ ਹਨ ਜਸਬੀਰ ਜੱਸੀ ਜੀ, ਕੁਝ ਪਿਛਲੇ ਸਮੇਂ ਤੋਂ ਜੋ ਮੜ੍ਹੀਆਂ ਮਜ਼ਾਰਾਂ ਦੇ ਉੱਤੇ ਜਾ ਕੇ ਜੋ ਗਾਇਕ ਹਨ, ਉਹ ਉਹਨਾਂ ਦੀ ਪ੍ਰੋੜਤਾ ਕਰਦੇ ਹਨ, ਸਿੱਖਾਂ ਨੂੰ ਮੜ੍ਹੀਆਂ ਮਜ਼ਾਰਾਂ ਵਾਲੇ ਪਾਸੇ ਉਹ ਪ੍ਰੇਰਿਤ ਕਰਦੇ ਹਨ। ਸੋ ਭਾਈ ਹਰਜਿੰਦਰ ਸਿੰਘ ਜੀ ਸ੍ਰੀਨਗਰ ਵਾਲਿਆਂ ਦੀ ਪ੍ਰੇਰਨਾ ਸਦਕਾ ਜਸਬੀਰ ਜੱਸੀ ਹੋਣਾਂ ਨੇ ਪਿੱਛੇ ਜਿਹੇ ਇੱਕ ਗੀਤ ਕੱਢਿਆ ਸੀਗਾ ਗੁਰੂ ਮਾਨਿਓ ਗ੍ਰੰਥ, ਔਰ ਉਹਨਾਂ ਦਾ ਇੱਕ ਹੋਰ ਗੀਤ ਜੋ ਹੈ ਪੰਜਾਬ ਵਸਦਾ ਗੁਰਾਂ ਦੇ ਨਾਂ ਦੇ ਉੱਤੇ, ਕੱਲ੍ਹ ਨੂੰ ਨਗਰ ਕੀਰਤਨ ਦੇ ਵਿੱਚ ਉਹਨਾਂ ਨੇ ਪੰਥਕ ਵਿਦਵਾਨਾਂ ਦੇ ਕੋਲੋਂ ਔਰ ਬਾਬਾ ਜੀ ਦੇ ਕੋਲੋਂ ਪੰਜਾਬ ਵਸਦਾ ਗੁਰਾਂ ਦੇ ਨਾਂ ਦੇ ਉੱਤੇ ਜੋ ਗੀਤ ਹੈ ਉਹ ਵੀ ਰਿਲੀਜ਼ ਕਰਾਉਣਾ ਹੈ, ਉਹ ਵੀ ਆਪ ਸੰਗਤ ਦੇ ਦਰਸ਼ਨ ਕਰਨ ਵਾਸਤੇ ਪਹੁੰਚਣਗੇ। ਸੋ 12:30 ਵਜੇ ਤੋਂ ਲੈ ਕੇ ਲਗਭਗ 4:30 ਵਜੇ ਤੱਕ ਇਹ ਸਾਰਾ ਨਗਰ ਕੀਰਤਨ ਦਾ ਸਮਾਗਮ ਚੱਲੇਗਾ। ਢਾਡੀ ਸਿੰਘ ਪਹੁੰਚ ਰਹੇ ਹਨ, ਭਾਈ ਲਖਵਿੰਦਰ ਸਿੰਘ ਜੀ ਸੋਹਲ, ਉਹਨਾਂ ਨੇ ਵੀ ਢਾਡੀ ਵਾਰਾਂ ਰਾਹੀਂ ਦਰਸ਼ਨ ਕਰਨੇ ਹਨ। ਬਹੁਤ ਸਾਰੇ ਪਰਿਵਾਰਾਂ ਵੱਲੋਂ ਗੁਰੂ ਕੇ ਲੰਗਰਾਂ ਦੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਹਨ, ਪਾਰਕਿੰਗ ਦੀਆਂ ਸੇਵਾਵਾਂ ਕੀਤੀਆਂ ਜਾ ਰਹੀਆਂ ਹਨ, ਹੈਲੀਕਾਪਟਰ ਦੀ ਸੇਵਾ ਕੀਤੀ ਜਾ ਰਹੀ ਹੈ। ਹਰੇਕ ਤਰ੍ਹਾਂ ਦਾ ਸਹਿਯੋਗ ਸੰਗਤ ਨੇ ਦਿੱਤਾ ਹੈ। ਹਰ ਇੱਕ ਸਾਲ ਸੰਗਤ ਦਿਨ ਬ ਦਿਨ ਇਸ ਨਗਰ ਕੀਰਤਨ ਦੇ ਵਿੱਚ ਵੱਡੇ ਰੂਪ ਵਿੱਚ ਵੱਧ ਰਹੀ ਹੈ। ਸੋ ਸੰਗਤ ਅਨੰਦਪੁਰ ਸਾਹਿਬ ਵਰਗਾ ਮਾਹੌਲ, ਕਿਉਂਕਿ ਖੁੱਲ੍ਹਾ ਏਰੀਆ ਹੋਣ ਕਰਕੇ ਸੰਗਤ ਮਹਿਸੂਸ ਕਰਦੀ ਆ ਵੀ ਇੱਥੇ ਅਨੰਦਪੁਰ ਤਾਂ ਨਹੀਂ ਬਣ ਸਕਦਾ, ਪਰ ਅਨੰਦਪੁਰ ਸਾਹਿਬ ਵਰਗਾ ਮਾਹੌਲ ਮਹਿਸੂਸ ਕਰਦੀ ਹੈ। ਸ੍ਰੀ ਦਰਬਾਰ ਸਾਹਿਬ ਦੇ ਅਰਦਾਸੀਏ ਸਿੰਘ ਪਹੁੰਚੇ ਹੋਏ ਹਨ। ਉਹ ਜਦੋਂ ਅਰਦਾਸ ਦੇ ਵਿੱਚ ਹਾਜ਼ਰੀ ਭਰਦੇ ਹਨ ਤਾਂ ਸਾਰੀ ਸੰਗਤ ਮਾਨਸਿਕ ਰੂਪ ਦੇ ਉੱਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਪਹੁੰਚ ਜਾਂਦੀ ਹੈ। 2 ਦਿਨ ਜਦੋਂ ਅਰਦਾਸ ਹੋਈ ਹੈ ਤਾਂ ਲੱਗਦਾ ਸੀਗਾ ਕਿ ਅਰਦਾਸ ਦੇ ਵਿੱਚ ਅਸੀਂ ਸ੍ਰੀ ਦਰਬਾਰ ਸਾਹਿਬ ਖੜ੍ਹੇ ਹਾਂ। ਸੋ ਸਭ ਨੂੰ ਜੀਓ ਆਇਆਂ ਹੈ। ਕੱਲ੍ਹ ਦਾ ਜੋ ਪਾਰਕਿੰਗ ਦਾ ਪ੍ਰਬੰਧ ਹੋਵੇਗਾ, ਜੋ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਦੇ ਉੱਪਰ ਹੈਂਸਨ ਰੋਡ ਤੋਂ, ਜੇ ਕੋਈ ਬੇ ਏਰੀਏ ਤੋਂ ਆ ਰਿਹਾ ਤਾਂ ਉਹ ਵੀ ਹੈਂਸਨ ਰੋਡ ਤੇ ਲੈਫਟ ਲੈ ਕੇ ਗੁਰਦੁਆਰਾ ਸਾਹਿਬ ਦੀ ਬੈਕ ਸਾਈਡ ਜਾ ਕੇ ਪਾਰਕਿੰਗ ਦਾ ਪ੍ਰਬੰਧ ਹੈ। ਉੱਥੋਂ ਗੋਲਫ ਕਾਰਟਸ ਰਾਹੀਂ ਸੰਗਤ ਨੂੰ ਅੰਦਰ ਲਿਆਂਦਾ ਜਾਵੇਗਾ। ਜੇ ਕੋਈ ਟਰੇਸੀ ਵੱਲੋਂ ਆ ਰਿਹਾ ਤਾਂ ਉਹ ਵੀ ਬਾਇਰਨ ਤੇ ਜਾ ਕੇ ਹੈਂਸਨ ਤੋਂ ਲੈਫਟ ਹੋ ਕੇ ਪਾਰਕਿੰਗ ਦੇ ਵਿੱਚ ਪਹੁੰਚਣ ਦੀ ਕਿਰਪਾਲਤਾ ਕਰੇ ਜੀ। ਸੋ ਇਹ ਕੱਲ੍ਹ ਦੇ ਸਮਾਗਮ ਦੀ ਰੂਪਰੇਖਾ ਹੈ ਜੀ।
ਜੀ, ਬਹੁਤ ਵਧੀਆ। ਸੋ ਅੱਜ ਦਾ ਵੀ ਇਹ ਜਿਹੜਾ ਦਿਨ ਬਹੁਤ ਹੀ ਵਧੀਆ ਢੰਗ ਦੇ ਨਾਲ ਹੋਇਆ। ਫਾਈਨਲ ਮੈਚ ਹੋਣੇ ਆ ਵਾਲੀਬਾਲ ਦੇ, ਸੋ ਉਹਦੀ ਕਵਰੇਜ ਵੀ ਤੁਹਾਨੂੰ ਜਿਹੜੀ ਅਸੀਂ ਦਿਖਾਵਾਂਗੇ। ਇਹ ਵੀ ਸਾਰਾ ਕੁਝ ਤੁਹਾਡੇ ਨਾਲ ਆਪਾਂ ਜਿਹੜੀ ਉਹ ਸਾਂਝ ਪਾਈ ਆ। ਸੋ ਹੁੰਮ ਹੁਮਾ ਕੇ ਕੱਲ੍ਹ ਨੂੰ ਗੁਰਦੁਆਰਾ ਸਾਹਿਬ ਗੁਰੂ ਨਾਨਕ ਪ੍ਰਕਾਸ਼ ਦਮਦਮੀ ਟਕਸਾਲ ਟਰੇਸੀ ਵਿਖੇ ਪਹੁੰਚੋ ਤੇ ਨਗਰ ਕੀਰਤਨ ਵਿੱਚ ਪਰਿਵਾਰਾਂ ਸਮੇਤ ਸ਼ਮੂਲੀਅਤ ਕਰੋ। ਸੋ ਇੰਨੀਆਂ ਗੱਲਾਂ ਦੇ ਨਾਲ ਸਮਾਪਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।